ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਹਾਂ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਠੇਕਾ ਬੰਦ ਕਰਾਉਣ ਨੂੰ ਲੈ ਕੇ ਨਿਹੰਗ ਸਿੰਘਾਂ ਦੇ ਵੱਲੋਂ ਪੁਲਿਸ ਦੇ ਨਾਲ ਝੜਪ ਹੁੰਦੀ ਹੈ, ਪੁਲਿਸ ਦੀ ਟੀਮ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਵਿੱਚ ਪੁਲਿਸ ਦੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਨੇ, ਉਸ ਤੋਂ ਬਾਅਦ ਨਿਹੰਗ ਸਿੰਘਾਂ ਦੇ ਉੱਤੇ ਕਿਹੜਾ ਵੱਡਾ ਐਕਸ਼ਨ ਹੋਇਆ ਹੈ, ਇਸ ਦੇ ਵਿੱਚ ਕਸੂਰਵਾਰ ਕੌਣ ਹੈ, ਕਿ ਵਾਕਈ ਜਿਹੜੇ ਕੰਮ ਨੂੰ ਲੈ ਕੇ ਉਹਨਾਂ ਨੇ ਜਿਹੜਾ ਧਰਨਾ ਦਿੱਤਾ ਸੀਗਾ ਉਹ ਕਸੂਰਵਾਰ ਸੀਗੇ ਜਾਂ ਫਿਰ ਗਲਤੀ ਨਿਹੰਗ ਸਿੰਘਾਂ ਦੀ ਵੀ ਹੈ। ਪੂਰਾ ਮਾਮਲਾ ਸਮਝਾਂਗੇ ਕਿ ਆਖਿਰ ਇਹਦੇ ਪਿੱਛੇ ਕਾਰਨ ਕੀ ਨੇ, ਕਿਉਂ ਐਡਾ ਵੱਡਾ ਵਿਵਾਦ ਹੋਇਆ, ਕਿਉਂ ਇਹ ਹਾਲਾਤ ਬਣੇ। ਨਾਲ ਹੀ ਗੱਲਬਾਤ ਕਰਾਂਗੇ ਸ਼੍ਰੋਮਣੀ akalidal ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਉਸ ਸਮੇਂ ਜਿਸ ਸਮੇਂ ਸਥਿਤੀ ਜਿਹੜੀ akalidal ਦੀ ਡਾਮਾਡੋਲ ਨਜ਼ਰ ਆ ਰਹੀ ਹੈ। ਆਖਿਰ ਕੀ ਕਾਰਨ ਨੇ ਕਿ ਵੱਡੇ ਵੱਡੇ ਲੀਡਰ ਪਾਰਟੀ ਨੂੰ ਛੱਡ ਕੇ ਜਾ ਰਹੇ ਨੇ, ਪਾਰਟੀ ਦੇ ਅੰਦਰ ਅਜਿਹਾ ਮਾਹੌਲ ਕਿਉਂ ਬਣ ਰਿਹਾ ਹੈ, ਇਹ ਵੀ ਸਮਝਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ। ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਦਿਲ ਦੀ ਗਹਿਰਾਈਆਂ ਚੋਂ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਨਿਹੰਗ ਸਿੰਘ ਸਿਰਫ ਵੱਢ ਟੁੱਕ ਦੀ ਗੱਲ ਕਰਦੇ ਨਜ਼ਰ ਆਉਂਦੇ ਨੇ ਜ਼ਿਆਦਾਤਰ ਜਦੋਂ ਕੋਈ ਮਾਮਲਾ ਸਾਹਮਣੇ ਆ ਜਾਂਦਾ ਹੈ। ਤਾਂ ਇਹ ਸ਼ਰਾਬ ਦਾ ਠੇਕਾ ਸੀਗਾ, ਕੋਲ ਹਸਪਤਾਲ ਵੀ ਸੀਗਾ, ਇਹਨਾਂ ਨੇ ਸ਼ਰਧਾਈ ਦੀ ਵੀ ਉੱਥੇ ਦੁਕਾਨ ਲਾਈ ਹੋਈ ਸੀ, ਪਰ ਠੇਕਾ ਪਹਿਲਾਂ ਤੋਂ ਮੌਜੂਦ ਸੀਗਾ। ਆਖਰ ਅਜਿਹਾ ਕੀ ਮਾਹੌਲ ਬਣਿਆ, ਪ੍ਰਸ਼ਾਸਨ ਨਹੀਂ ਸਮਝ ਸਕਿਆ ਜਾਂ ਨਿਹੰਗ ਸਿੰਘ ਨਹੀਂ ਚੰਗੀ ਤਰ੍ਹਾਂ ਸਮਝ ਸਕੇ ਕਿ ਮਾਹੌਲ ਇੱਥੋਂ ਤੱਕ ਪਹੁੰਚ ਗਿਆ ਕਿ ਪੁਲਿਸ ਟੀਮ ਤੇ ਨਿਹੰਗ ਸਿੰਘਾਂ ਨੇ ਹਮਲਾ ਕਰ ਦਿੱਤਾ ਤੇ ਉਸ ਤੋਂ ਬਾਅਦ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰਨਾ ਪਿਆ। ਪੂਰਾ ਮਾਮਲਾ ਸਮਝਾਓ ਕਿ ਇਹਦੇ ਵਿੱਚ ਕਸੂਰਵਾਰ ਕੌਣ ਹੈ।
ਚੱਠਾ ਸਾਹਿਬ, ਜਲੰਧਰ ਦੇ ਥਾਣਾ ਨੰਬਰ ਸੱਤ ਡਿਵੀਜ਼ਨ ਦੀ ਹੱਦ ਦੇ ਵਿੱਚ ਦੋ ਦਿਨ ਪਹਿਲਾਂ ਨਿਹੰਗ ਸਿੰਘਾਂ ਨੇ ਪਿੰਮਸ ਹਸਪਤਾਲ ਦੇ ਨੇੜੇ ਸ਼ਰਾਬ ਦੇ ਠੇਕੇਦਾਰਾਂ ਦੇ ਠੇਕੇ ਦੇ ਬਾਹਰ ਇੱਕ ਧਮਕੀ ਭਰਿਆ ਬੋਰਡ ਲਾ ਦਿੱਤਾ। ਉਹਦੇ ਬੋਰਡ ਦੇ ਉੱਤੇ ਲਿਖਿਆ ਵੀ ਜੋ ਵੀ ਇੱਥੋਂ ਸ਼ਰਾਬ ਪੀਂਦਾ ਫੜਿਆ ਗਿਆ ਜਾਂ ਸ਼ਰਾਬ ਖਰੀਦਦਾ ਫੜਿਆ ਗਿਆ, ਉਹਨੂੰ ਝਟਕਾ ਦਿੱਤਾ ਜਾਵੇਗਾ। ਇਹ ਨਿਹੰਗ ਸਿੰਘਾਂ ਦਾ ਝਟਕਾ ਲਫ਼ਜ਼ ਦਾ, ਝਟਕਾ ਦਾ ਮਤਲਬ ਹੁੰਦਾ ਝਟਕੇ ਨਾਲ, ਇੱਕ ਝਟਕੇ ਨਾਲ। ਤਾਂ ਨਿਹੰਗ ਸਿੰਘ ਕਿਸੇ ਬੱਕਰੇ ਨੂੰ ਮਾਰਦੇ ਨੇ, ਉਹਨੂੰ ਇੱਕ ਝਟਕੇ ਨਾਲ ਹੀ ਮਾਰਨਾ ਹੁੰਦਾ, ਦੂਜਾ ਮੁੜ ਮੁੜ ਕੇ ਵਾਰ ਨਹੀਂ ਕਰਨਾ ਜਾਂਦਾ। ਕਹਿੰਦਾ ਫੇਰ ਨਾ ਸਾਨੂੰ ਕਿਹੋ ਵੀ ਕੋਈ ਇੱਥੋਂ ਸ਼ਰਾਬ ਲੈਂਦਾ ਜਾਂ ਸ਼ਰਾਬ ਪੀਂਦਾ ਫੜਿਆ ਗਿਆ, ਉਹਨੂੰ ਝਟਕਾ ਦਿੱਤਾ ਜਾਵੇ। ਇਸ ਗੱਲ ਦੀ ਖਬਰ ਠੇਕੇਦਾਰਾਂ ਨੇ ਪ੍ਰਸ਼ਾਸਨ ਕੋਲ ਤੇ ਪ੍ਰਸ਼ਾਸਨ ਨੇ ਉਹ ਜਿਹੜਾ ਬੋਰਡ ਉਹਨਾਂ ਦਾ ਲੱਗਿਆ ਸੀਗਾ, ਉਹ ਬੋਰਡ ਉੱਥੋਂ ਪਟਵਾ ਦਿੱਤਾ। ਬੋਰਡ ਪੱਟਣ ਤੋਂ ਬਾਅਦ ਨਿਹੰਗ ਸਿੰਘਾਂ ਨੇ ਉੱਥੇ ਪੱਕਾ ਆਪਣਾ ਟੈਂਟ ਲਾ ਕੇ ਮੋਰਚਾ ਲਾ ਦਿੱਤਾ।
ਮੋਰਚਾ ਲਾ ਕੇ ਠੇਕੇ ਦੇ ਉੱਤੇ ਡਰਦੇ ਮਾਰੇ ਬੋਰਡ ਤੇ ਲਿਖਿਆ ਸੀ, ਝਟਕਾ ਦਿੱਤਾ ਹੋਵੇ, ਉਹ ਠੇਕੇ ਦੀ ਜਿਹੜੀ ਆਮਦਨ ਸੀ ਉਹ ਬੰਦ ਹੋ ਗਈ, ਕਿਉਂਕਿ ਠੇਕੇਦਾਰ ਨੇ ਪੈਸੇ ਲਾ ਕੇ ਠੇਕਾ ਲਿਆ, ਬਹੁਤ ਸਾਰਾ ਟੈਕਸ ਭਰ ਕੇ ਜਾਂ ਉਹਨੂੰ ਮਾਲੀਆ ਦੇ ਕੇ ਚਲਾਉਣਾ ਪੈਂਦਾ। ਜੇ ਠੇਕਾ ਇੱਕ ਦਿਨ ਵੀ ਬੰਦ ਹੋ ਜੇ ਤਾਂ ਹਜ਼ਾਰਾਂ ਰੁਪਈਏ, ਲੱਖਾਂ ਰੁਪਈਏ ਦਾ ਫਾਇਦਾ ਘਾਟਾ ਠੇਕੇਦਾਰ ਨੂੰ ਪੈਂਦਾ।
ਇਸ ਹੂੰ
ਤੇ ਉਹਨਾਂ ਹਾਂ ਉਹਨਾਂ ਨੇ ਉੱਥੇ ਸ਼ਿਕਾਇਤ ਕੀਤੀ, ਉੱਥੋਂ A D A D C P A D C P Aditya Kumar ਤੇ ਏ ਸੀ ਨੂੰ ਮਾਡਲ ਟਾਊਨ ਨੂੰ ਨਾਲ ਲੈ ਕੇ ਮੌਕਾ ਦੇਖਣ ਦੇ ਪਹੁੰਚੇ ਤੇ ਉੱਥੇ ਨਿਹੰਗ ਸਿੰਘ ਬੈਠੇ ਸੀਗੇ। ਉਹਨਾਂ ਨੂੰ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਇੱਥੋਂ ਹੈ ਤੁਹਾਡਾ ਧਰਨਾ ਜਾਂ ਬੈਠੇ ਚੱਕ ਲਓ, ਇੱਥੋਂ ਚਲੇ ਜਾਓ। ਉਹਦੇ ਵਿੱਚ ਪੁਲਿਸ ਦੇ ਨਾਲ ਤਕਰਾਰ ਹੋ ਗਿਆ।
ਹੂੰ
ਤਕਰਾਰ ਹੋਣ ਦੇ ਨਾਲ ਪੁਲਿਸ ਦੇ ਨਾਲ ਮੁੰਡਾ, ਜਿਹਦੇ ਵਿੱਚ ਚਾਰ ਪੰਜ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਫੱਟੜ ਹੋ ਗਏ ਤੇ ਪੁਲਿਸ ਫੋਰਸ ਜ਼ਿਆਦਾ ਸੀ।
ਹੂੰ ਹੂੰ
ਉਹਨਾਂ ਨੇ ਚਾਰ ਪੰਜ ਨਿਹੰਗ ਸਿੰਘਾਂ ਨੂੰ ਗੱਡੀ ਵਿੱਚ ਬਿਠਾ ਕੇ ਥਾਣਾ ਦੇ ਵਿੱਚ ਲੈ ਗਏ, ਛੇ ਚ ਲੈ ਗਏ ਤੇ ਛੇ ਚ ਲੈ ਕੇ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ। ਇੱਥੇ ਸਭ ਬਹੁਤ ਮੈਂ ਸਮਝਦਾ ਕਿ ਮਾੜੀ ਗੱਲ ਹੈ, ਜਦੋਂ ਕਾਨੂੰਨ ਮੁਤਾਬਕ ਠੇਕੇ ਦੀ ਪ੍ਰਵਾਨਗੀ ਉੱਥੇ ਮਿਲਦੀ ਹੈ, ਇੱਕ ਤਾਂ ਸਕੂਲ ਦੇ ਨੇੜੇ ਨਹੀਂ ਠੇਕਾ ਹੁੰਦਾ, ਇੱਕ ਧਾਰਮਿਕ ਸਥਾਨ ਚਾਹੇ ਮੰਦਿਰ ਹੋਵੇ, ਮਸਜਿਦ ਹੋਵੇ, ਉੱਥੇ ਨਹੀਂ ਠੇਕਾ। ਤੀਜਾ ਹਸਪਤਾਲ ਹੋਵੇ ਜਿੱਥੇ ਮਰੀਜ਼ ਦਵਾਈ ਲੈਣ ਵਾਸਤੇ ਆਉਂਦੇ ਨੇ, ਉਹ ਸ਼ਰਾਬੀ ਕੋਈ ਹੁੰਦਾ ਕਿ ਉਹਦਾ ਕੋਈ ਗਾਲਾਂ ਕੱਢਦਾ ਹੁੰਦਾ। ਇਸ ਲਈ ਨਿਹੰਗ ਸਿੰਘਾਂ ਨੇ ਇਸ ਗੱਲ ਦਾ ਸਟੈਂਡ ਲੈ ਕੇ ਉੱਥੋਂ ਠੇਕਾ ਚੁਕਾਉਣ ਦੀ ਕੀਤੀ ਸੀ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਣਾ ਪਵੇ। ਪਰ ਦੂਜੇ ਪਾਸੇ ਗੱਲ ਇੱਕ ਹੋਰ ਵੀ ਸਾਹਮਣੇ ਆਈ ਹੈ, ਜਿਵੇਂ ਤੁਸੀਂ ਕਿਹਾ ਕਿ ਨਿਹੰਗ ਸਿੰਘ ਵੀ ਉੱਥੇ ਸਰਧਾਈ ਦਾ ਠੇਕਾ ਖੋਲ੍ਹਿਆ ਹੋਇਆ ਸੀ ਉਹਨਾਂ ਨੇ, ਉਹ ਵੀ ਗਰਮੀ ਦੇ ਗਰਮੀ ਦੇ ਵਿੱਚ ਹਰ ਬੰਦਾ ਠੰਡੀ ਚੀਜ਼ ਖਾਣ ਨੂੰ ਦਿਲ ਕਰਦਾ ਹੈ। ਉੱਥੇ ਸੁੱਖਾ ਪਾ ਕੇ, ਵਿੱਚ ਖਸਖਸ ਪਾ ਕੇ, ਬਦਾਮ ਪਾ ਕੇ, ਬਰਫ਼ ਪਾ ਕੇ, ਖਸਖਸ ਦਾ ਸਰਧਾਈ ਕਹਿੰਦੇ ਉਹਨੂੰ, ਉਹ ਸਰਧਾਈ ਪੀਣ ਨਾਲ ਵੀ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਨਸ਼ਾ ਹੋ ਜਾਂਦਾ ਹੈ ਤੇ ਥੋੜ੍ਹੀ ਜਿਹੀ ਠੰਡਕ ਮਹਿਸੂਸ ਕਰਦੀ ਹੈ।
ਹੂੰ
ਇਹਨਾਂ ਨੇ ਸੋਚਿਆ ਵੀ ਸਾਡੀ ਦੁਕਾਨਦਾਰੀ ਘਟ ਰਹੀ ਹੈ ਤੇ ਠੇਕੇ ਵਾਲੇ ਪਾਸੇ ਵੱਧ ਰਹੀ ਹੈ, ਜਾਂ ਉਹ ਕਿਵੇਂ ਨਾ ਕਿਵੇਂ ਇਹਨੂੰ ਬੰਦ ਕੀਤਾ ਜਾਵੇ। ਲੋਕ ਉੱਧਰ ਬੀਅਰ ਲੈਣ ਜਾਂਦੇ ਸੀਗੇ ਤੇ ਇਹਨਾਂ ਦਾ ਕੰਮ ਬੀਅਰ ਵਾਲਾ ਇਹਨਾਂ ਦਾ ਸੁੱਖਾ ਕਰਦਾ ਸੀ, ਇਸ ਲਈ ਇਹਨਾਂ ਦਾ ਟਕਰਾਅ ਹੋ ਗਿਆ। ਟਕਰਾਅ ਹੋਣ ਤੋਂ ਬਾਅਦ ਹਾਲਾਤ ਸੀ ਜਿਹੜੇ, ਪਰ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਨੇ ਧੱਕਮ ਧੱਕੀ ਹੋਏ ਨੇ, ਛੇ ਬੰਦੇ, ਪੰਜ ਛੇ ਬੰਦੇ ਪੁਲਿਸ ਦੇ ਉਹ ਜ਼ਖਮੀ ਹੋ ਗਏ, ਫੱਟੜ ਹੋਏ ਨੇ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਤਾ। ਹੁਣ ਇਹ ਦੇਖੋ ਵੀ ਨਿਹੰਗ ਸਿੰਘ ਅੱਗੇ ਕੀ ਕਾਰਵਾਈ ਕਰਦੇ ਨੇ, ਪਰ ਹੋ ਹੈ ਬਹੁਤ ਮਾੜੀ ਗੱਲ ਹੈ। ਇਸ ਤਰ੍ਹਾਂ ਦਾ ਟਕਰਾਅ ਪ੍ਰਸ਼ਾਸਨ ਦੇ ਵਿੱਚ ਤੇ ਆਮ ਪਬਲਿਕ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਵੀ ਦੇਖਣਾ ਚਾਹੀਦਾ ਜਿਹਦੇ ਨਿਯਮਾਂ ਮੁਤਾਬਕ ਜਿੱਥੇ ਠੇਕਾ ਨਹੀਂ ਖੁੱਲ੍ਹ ਸਕਦਾ ਉੱਥੇ ਸਰਕਾਰ ਨੂੰ ਠੇਕੇ ਨਹੀਂ ਖੋਲ੍ਹਣੇ ਚਾਹੀਦੇ।
ਹੂੰ ਖਾਨ ਸਾਹਿਬ, ਜਿਸ ਤਰੀਕੇ ਨਾਲ ਹੁਣ ਇਹ ਪੂਰਾ ਮਾਮਲਾ ਭਖਿਆ, ਉਸ ਤੋਂ ਬਾਅਦ ਇਦਾਂ ਦੀ ਘਟਨਾ ਵੀ ਵਾਪਰੀ ਕਿ ਪੁਲਿਸ ਮੁਲਾਜ਼ਮ ਜ਼ਖਮੀ ਹੋਏ, ਤਾਂ ਇਹ ਸਮਝਾਉਣ ਦੇ ਵਿੱਚ ਕਮੀ ਰਹਿ ਗਈ। ਪ੍ਰਸ਼ਾਸਨ ਦਾ ਪਹਿਲਾਂ ਫਰਜ਼ ਹੁੰਦਾ, ਜਿਵੇਂ ਪ੍ਰਸ਼ਾਸਨ ਪਹਿਲਾਂ ਵੀ ਆਉਂਦਾ ਰਿਹਾ ਉਹਨਾਂ ਨੂੰ ਸਮਝਾਉਣ ਵਾਸਤੇ ਵੀ ਤੁਸੀਂ ਇਦਾਂ ਨਾ ਕਰੋ, ਠੇਕੇ ਦੇ ਜਿੱਥੇ ਅਲਾਟ ਕੀਤਾ ਹੋਇਆ ਠੇਕਾ ਜਗ੍ਹਾ ਉੱਥੇ ਬਣਾਈ ਹੋਈ ਹੈ, ਉੱਥੇ ਉਹ ਚੱਲ ਰਿਹਾ ਹੈ, ਤੁਸੀਂ ਆਪਣੀ ਦੁਕਾਨ ਕਿਤੇ ਹੋਰ ਜਾ ਕੇ ਲਾ ਲਓ। ਪਰ ਇਹਨਾਂ ਨੇ ਕਿਹਾ ਕਿ ਜੋ ਅਸੀਂ ਕਹਿਤਾ ਉਦਾਂ ਹੀ ਹੋਊਗਾ, ਕਿਉਂਕਿ ਪਹਿਲਾਂ ਪਟਿਆਲੇ ਵੀ ਘਟਨਾ ਸਾਹਮਣੇ ਆਈ ਸੀ ਜਿੱਥੇ ਹੱਥ ਵੱਢ ਦਿੱਤਾ ਸੀ ਪੁਲਿਸ ਮੁਲਾਜ਼ਮਾਂ ਦਾ, ਤੇ ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੁਸੀਂ ਮੰਨਦੇ ਹੋ ਕਿ ਕੁਝ ਕੁ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਸ਼ਰਾਰਤੀ ਅਨਸਰ ਵੀ ਹੁੰਦੇ ਨੇ, ਜਾਂ ਫਿਰ ਇਹਨਾਂ ਦਾ ਸੁਭਾਅ ਹੀ ਇਦਾਂ ਦਾ ਹੁੰਦਾ ਕਿ ਇਹਨਾਂ ਨੇ ਗੱਲ ਹੀ ਇਦਾਂ ਦੀ ਕਰਨੀ ਹੁੰਦੀ ਹੈ?
ਚੱਠਾ ਸਾਹਿਬ, ਇਹਨਾਂ ਨੂੰ ਆਪਾਂ ਲਾਡਲੀਆਂ ਫੌਜਾਂ, ਖਾਲਸੇ ਦੀਆਂ ਲਾਡਲੀਆਂ ਫੌਜਾਂ ਕਹਿੰਦੇ।
ਹੂੰ
ਤੇ ਇਹ ਲੋਕ ਜਦੋਂ ਨਿਹੰਗ ਸਿੰਘ ਬਣ ਜਾਂਦੇ ਨੇ, ਦਲ ਦਾ ਅੰਮ੍ਰਿਤ ਛਕ ਲੈਂਦੇ ਨੇ, ਤਾਂ ਇਹਨਾਂ ਨੂੰ ਆਪਣਾ ਬਾਣਾ, ਆਪਣਾ ਕਕਾਰ, ਜਿਵੇਂ ਵੱਡੀ ਕਕਾਰ ਸਿਰ ਦੇ ਉੱਤੇ ਗੋਲ ਚੱਕਰੀ ਲਾ ਲੈਣੀ ਜਾਂ ਕੁਹਾੜੀ ਰੱਖ ਲੈਣੀ, ਬਰਛਾ ਰੱਖ ਲੈਣਾ। ਪਰ ਇੱਕ ਗੱਲ ਹੈ ਕਿ ਇਹ ਤਕਰੀਬਨ ਹੋਰ ਤਾਂ ਨਸ਼ਾ ਨਹੀਂ ਕਰਦੇ ਹੈਗੇ, ਸੁੱਖੇ ਦਾ ਨਸ਼ਾ ਜ਼ਰੂਰ ਕਰਦੇ। ਸੁੱਖੇ ਦਾ ਨਸ਼ਾ ਇੱਕ ਆਮ ਸਸਤਾ ਨਸ਼ਾ ਹੈ। ਥਾਂ ਥਾਂ ਦੇ ਉੱਤੇ ਸੁੱਖਾ ਖੜਿਆ ਅੱਜ ਸਾਡੇ ਪੰਜਾਬ ਦੇ ਵਿੱਚ, ਲਿਆ ਕੇ ਉਹਨੂੰ ਰਗੜ ਕੇ, ਤੇ ਉਹ ਸੁੱਖੇ ਦਾ ਨਸ਼ਾ ਮੈਂ ਸਮਝਦਾ ਸਭ ਤੋਂ, ਜੇ ਸੋਚਿਆ ਜਾਵੇ ਤਾਂ ਸਭ ਤੋਂ ਭੈੜਾ ਤੇ ਲੰਮੇ ਸਮੇਂ ਚੱਲਣ ਵਾਲਾ ਨਸ਼ਾ। ਮੈਨੂੰ ਯਾਦ ਹੈ ਕਿ ਸਾਡੇ ਪੜੋਸੀ ਸੀ, ਅੱਜ ਤੋਂ ਚਾਲੀ ਸਾਲ ਪਹਿਲਾਂ ਸਾਡੇ ਮੇਲਾ ਲੱਗਦਾ ਸੀ ਨੌਮੀ ਦਾ। ਉਹ ਨੌਮੀ ਦੇ ਮੇਲੇ ਦੇ ਉੱਤੇ ਉਹ ਸੁੱਖੇ ਵਾਲੇ ਪਤੌੜ ਕੱਢਦੇ ਸੀ, ਪਤੌੜ ਕਹਿੰਦੇ ਪਕੌੜਿਆਂ ਨੂੰ। ਉਹ ਜਿਹੜਾ ਜਾਂਦਾ ਸੀ ਕਹਿੰਦਾ ਚਲੋ ਵੀ ਸੁੱਖੇ ਵਾਲੇ ਪਕੌੜੇ ਖਾ ਕੇ ਆਨੇ ਆ, ਸੁੱਖੇ ਵਾਲੇ ਪਕੌੜੇ। ਉਹ ਸਵਾਦ ਬੜੇ ਸੀ, ਲੋਕਾਂ ਨੇ ਕਈਆਂ ਲਿਆਂਦੇ ਘਰ ਘਰੇ, ਬੀਬੀਆਂ ਨੇ ਸਾਡੇ ਨਾਲ ਪੜੋਸਣ ਨੇ ਖਾ ਲਿਆ। ਉਹ ਪਕੌੜੇ ਖਾ ਕੇ ਹੱਸੀ ਹੋ ਜਾਵੇ, ਕਿਸੇ ਨਾਲ ਵੀ ਗੱਲ ਨਾ ਕਰੇ, ਉਹ ਹੱਸੀ ਜਾਵੇ, ਤਾੜੀ ਮਾਰ ਮਾਰ ਕੇ ਹੱਸੀ ਜਾਵੇ। ਲੋਕਾਂ ਨੇ ਕਿਹਾ ਵੀ ਕੀ ਹੋਇਆ? ਕਹਿੰਦੇ ਇਹਦੇ ਪਕੌੜੇ ਖਾਧੇ ਨੇ। ਕਹਿੰਦੇ ਚਿੰਤਾ ਨਾ ਕਰੋ, ਇਹਦਾ ਚੌਵੀ ਘੰਟੇ ਬਾਅਦ ਨਸ਼ਾ ਉਤਰੂਗਾ। ਉਹ ਮਸਤੀ ਚ ਆ ਗਈ ਕਿ ਜੇ ਕੋਈ ਉਹਨੂੰ ਕੋਈ ਕੋਈ ਵੀ ਗੱਲ ਕਹੇ, ਉਹ ਤਾੜੀ ਮਾਰ ਕੇ ਹੱਸੀ ਜਾਇਆ ਕਰੇ। ਇਸ ਲਈ ਇਹ ਦਿਮਾਗ ਨੂੰ ਬੁੱਝ ਕਰ ਦਿੰਦਾ ਹੈ। ਬੰਦੇ ਦੀ ਜਿਸ ਪਾਸੇ ਲਿਵ ਲੱਗਦੀ ਹੈ ਬਸ ਉਸੇ ਪਾਸੇ ਹੁੰਦਾ। ਜਿਹੜੇ ਨਿਹੰਗ ਸਿੰਘ ਨੇ ਆਪਣੇ ਲਾਡਲੀਆਂ ਫੌਜਾਂ ਨੇ, ਇਹਨਾਂ ਨੂੰ ਇੱਕੇ ਇੱਕ ਹੁੰਦੀ ਹੈ ਵੀ ਸਾਡੀ ਹੁਣ ਲਿਵ ਲੱਗ ਗਈ ਹੈ ਗੁਰੂ ਨਾਲ। ਇਹ ਨਹੀਂ ਪਤਾ ਗੁਰੂ ਨਾਲ ਲੱਗਦੀ ਹੈ ਜਾਂ ਕਿਹਦੇ ਨਾਲ ਲੱਗਦੀ ਹੈ, ਪਰ ਆਪਣੀ ਮਸਤੀ ਦੇ ਵਿੱਚ ਹੁੰਦੇ ਨੇ, ਉਦੋਂ ਫਿਰ ਕੁਝ ਨਹੀਂ ਸੋਚਦੇ। ਜੇ ਕਿਸੇ ਨਾਲ ਪੰਗਾ ਪੈ ਜੇ ਤਾਂ ਝਟਕਾਉਣ ਲੱਗੇ ਵੀ ਦੇਰ ਨਹੀਂ ਲੱਗਦੇ, ਕਹਿੰਦੇ ਜੀ ਵਾਹਿਗੁਰੂ ਅਕਾਲ ਪੁਰਖ ਦਾ ਹੁਕਮ ਸੀਗਾ। ਲੇਕਿਨ ਇਹਨਾਂ ਨਸ਼ਿਆਂ ਦੇ ਉੱਤੇ ਪਾਬੰਦੀ ਲੱਗਣੀ ਚਾਹੀਦੀ ਹੈ। ਦੂਜਾ, ਜੇਕਰ ਕਿਸੇ ਨਿਹੰਗ ਸਿੰਘ ਨੇ ਸੁੱਖੇ ਦੀ ਦੁਕਾਨ ਲਾਉਣੀ ਹੈ ਤਾਂ ਉਹਨਾਂ ਦੇ ਆਪਣੇ ਹੈਗੇ ਨੇ ਇਹਨਾਂ ਦੇ ਸਥਾਨ, ਨਿਹੰਗ ਸਿੰਘਾਂ ਦੇ ਆਪਣੇ ਸਥਾਨ ਨੇ, ਉੱਥੇ ਸਥਾਨ ਤੇ ਜਿਵੇਂ ਮਰਜ਼ੀ ਕਰਨ, ਤੁਸੀਂ ਪਬਲਿਕ ਥਾਂ ਦੇ ਵਿੱਚ ਜਾਂ ਪਬਲਿਕ ਉੱਥੇ ਇਹ ਲਾ ਕੇ ਨੌਜਵਾਨਾਂ ਨੂੰ ਪਤਾ ਨਹੀਂ ਹੁੰਦਾ, ਕਈ ਵਾਰ ਉਹ ਇਹ ਹੰਢਿਆਈ ਦੇ ਜਾਂ ਉਹਦੇ ਪੀ ਲੈਂਦੇ ਨੇ, ਪਰ ਬਾਅਦ ਦੇ ਵਿੱਚ ਉਹ ਨਸ਼ਾ ਹੁੰਦਾ, ਹੌਲੀ ਹੌਲੀ ਇਹਦੇ ਉਹ ਆਦੀ ਹੋ ਜਾਂਦੇ। ਅੱਜ ਵੀ ਮੈਂ ਦੇਖਿਆ, ਮੈਂ ਜਦੋਂ ਬਾਹਰ ਖੇਤਾਂ ਵੱਲ ਜਾਂਦਾ ਹੁੰਦਾ, ਸਾਡੇ ਗੰਦਾ ਨਾਲਾ ਚੰਡੀਗੜ੍ਹ ਦਾ ਜਾਂਦਾ, ਉਹਦੇ ਉੱਤੇ ਸੁੱਖਾ ਬਹੁਤ ਜ਼ਿਆਦਾ ਹੁੰਦਾ। ਕਈ ਮੋਟਰਸਾਈਕਲ ਤੇ ਲੋਕ ਮੁੰਡੇ ਜਿਹੜੇ ਕਿ ਯੰਗ ਉਮਰ ਦੇ ਹੋਏ, ਕੋਈ ਅਠਾਰਾਂ ਵੀਹ ਤੀਹ ਸਾਲ ਦਾ, ਉਹ ਸੁੱਖੇ ਦੇ ਬੂਟੇ ਨੂੰ ਆਏ ਹੱਥਾਂ ਦੇ ਨਾਲ ਖਿੱਚ ਖਿੱਚ ਕੇ ਜਿਹੜੀ ਮੈਲ ਜਿਹੀ ਹੱਥਾਂ ਤੇ ਲੱਗ ਜਾਂਦੀ ਹੈ, ਉਹਨੂੰ ਉਤਾਰ ਕੇ ਨਾ ਫਿਰ ਉਹ ਜਿਹੜੀ ਮੈਲ ਜਿਹੀ ਉਹਨੂੰ ਕਿਸੇ ਸਿਗਰਟ ਜਾਂ ਬੀੜੀ ਬਣਾ ਕੇ ਉਹਦੇ ਨਾਲ ਪੀਂਦੇ ਨੇ। ਉਹ ਕਹਿੰਦੇ ਇੰਨਾ ਨਸ਼ਾ ਹੁੰਦਾ ਕਿ ਕਈ ਤਾਂ ਉੱਥੇ ਅਸੀਂ ਪਏ ਹੀ ਦੇਖੇ ਨੇ, ਉੱਥੇ ਹੀ ਲਿਟੀ ਜਾਂਦੇ ਨੇ, ਜੇ ਧੁੱਪ ਹੋਵੇ ਕੁਛ ਬਾਹਰ ਛੁੱਟਦੇ। ਇਸ ਲਈ ਨਸ਼ੇ ਸਾਰੇ ਹੀ ਮਾੜੇ ਨੇ, ਇਹਨਾਂ ਨਸ਼ਿਆਂ ਤੋਂ ਗੁਰੇਜ਼ ਕਰਨਾ। ਪੰਜਾਬ ਦਾ ਸੁੱਖਾ ਬਹੁਤ ਘੱਟ ਲੋਕ ਪੀਂਦੇ ਆ, ਤੇ ਤੁਸੀਂ ਇੱਥੇ ਮੱਧ ਪ੍ਰਦੇਸ਼, ਛੱਤੀਸਗੜ੍ਹ ਚਲੇ ਜਾਓ, ਉੱਥੇ ਸੁੱਖੇ ਦੀਆਂ ਦੁਕਾਨਾਂ ਨੇ, ਉੱਥੇ ਸੁੱਖਾ ਵਿਕਦਾ। ਲੇਕਿਨ ਸਾਡੇ ਇਹ ਸ਼ੁਕਰ ਹੈ ਕਿ ਸਾਡਾ ਨੌਜਵਾਨ ਇਸ ਤੋਂ ਬਚਿਆ ਹੋਇਆ, ਪਰ ਜੇ ਇਸ ਤੋਂ ਬਚਿਆ, ਇਸ ਤੋਂ ਵੀ ਵੱਡਾ ਨਸ਼ਾ ਚਿੱਟੇ ਤੇ ਲੱਗਿਆ ਹੋਇਆ। ਜਿਵੇਂ ਚਿੱਟੇ ਦਾ ਨਸ਼ਾ ਪੀ ਕੇ ਪੀਂਦਾ ਬੰਦਾ, ਉਹਦਾ ਅਲੱਗ ਆਦੀ ਹੋ ਜਾਂਦਾ, ਇਸੇ ਤਰ੍ਹਾਂ ਸੁੱਖਾ ਹੈ, ਜਿਹੜਾ ਬੰਦਾ ਸੁੱਖਾ ਪੀਣ ਲੱਗ ਜਾਏ ਉਹ ਛੱਡ ਨਹੀਂ ਸਕਦਾ। ਇਸ ਲਈ ਇਹ ਨਸ਼ੇ ਬਰਬਾਦ ਕਰਦੇ ਨੇ। ਨਿਹੰਗ ਸਿੰਘਾਂ ਨੂੰ ਵੀ ਚਾਹੀਦਾ ਹੈ ਕਿ ਜੇਕਰ ਉਹਨਾਂ ਨੇ ਸੇਵਾ ਕਰਨੀ ਹੋਵੇ, ਸ਼ਰਧਾਈ ਪਿਲਾਉਣੀ ਹੋ, ਆਪਣੇ ਸਥਾਨਾਂ ਦੇ ਉੱਤੇ ਜਿਹੜੇ ਇਹਨਾਂ ਦੇ ਬੁੰਗੇ ਨੇ ਜਾਂ ਜਿਹੜੇ ਇਹਨਾਂ ਦੇ ਸਥਾਨ ਨੇ ਉੱਥੇ ਪਾਉਣ, ਪਬਲਿਕ ਪਲੇਸ ਦੇ ਵਿੱਚ ਨਹੀਂ ਪਾਉਣਾ। ਦੂਜਾ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਪ੍ਰਸ਼ਾਸਨ ਵੀ ਠੇਕਿਆਂ ਦੀ ਪ੍ਰਵਾਨਗੀ ਉੱਥੇ ਦੇਵੇ ਜਿੱਥੇ ਕਾਨੂੰਨਾਂ ਮੁਤਾਬਕ ਆਪਾਂ ਧਾਰਮਿਕ ਸਥਾਨ, ਸਕੂਲ, ਹਸਪਤਾਲ ਜਾਂ ਇਹੋ ਜਿਹੀ ਥਾਂ ਤੇ ਨਹੀਂ ਦੇਣੀ ਚਾਹੀਦੀ, ਤਾਂ ਕਿ ਟਕਰਾਅ ਨਾ ਪੈਦਾ ਹੋਵੇ।
ਬਿਲਕੁਲ, ਤਾਂ ਕਹਿ ਲਈਏ ਕਿ ਐਨਡੀਪੀਐਸ ਦੇ ਵਿੱਚ ਵੀ ਜਿਹੜਾ ਸੁੱਖ ਹੈ ਉਹ ਨਹੀਂ ਆਉਂਦਾ ਹੈਗਾ, ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਲਿਆਉਣ ਦੀ ਲੋੜ ਹੈ। ਤੇ ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ ਜਿੱਦਾਂ ਸ਼੍ਰੋਮਣੀ akalidal ਦੇ ਵਿੱਚ ਜੋ ਸਥਿਤੀ ਬਣੀ ਹੋਈ ਹੈ ਪਿਛਲੇ ਕੁਝ ਸਾਲਾਂ ਤੋਂ, ਕਿਉਂਕਿ ਪ੍ਰਧਾਨ Sukhbirbadal ਵੀ ਮੰਨਦੇ ਨੇ ਅਹ ਨਿਘਾਰ ਵੱਲ ਨੂੰ ਜਾ ਰਿਹਾ akalidal, ਬਹੁਤ ਸਾਰੇ ਲੀਡਰ ਪਾਰਟੀ ਛੱਡ ਕੇ ਜਾ ਰਹੇ ਨੇ, ਤਾਂ ਹੁਣ ਇੱਕ ਹੋਰ ਵੱਡੇ ਲੀਡਰ ਨੇ ਪਾਰਟੀ ਛੱਡੀ ਹੈ, ਕੀ ਕਾਰਨ ਬਣੇ?
ਚੱਠਾ ਸਾਹਿਬ, ਸ਼੍ਰੋਮਣੀ akalidal ਇੱਕ ਉਹ ਪਾਰਟੀ ਸੀ ਜਿਹੜੇ ਸਾਡੇ ਬਜ਼ੁਰਗਾਂ ਨੇ ਆਪਣਾ ਖੂਨ ਪਾ ਕੇ ਸਿੰਮ ਕੇ ਪਾਰਟੀ ਨੂੰ ਖੜ੍ਹਾ ਕੀਤਾ, ਲੇਕਿਨ ਪਿਛਲੇ ਸਮੇਂ ਤੋਂ ਇਹ ਪਾਰਟੀ ਇੱਕ ਪਰਿਵਾਰਕ ਪਾਰਟੀ ਬਣ ਗਈ ਹੈ, ਜਿਸ ਕਾਰਨ ਬਹੁਤ ਸਾਰੇ ਲੋਕ ਪਾਰਟੀਆਂ ਛੱਡ ਛੱਡ ਕੇ ਗਏ ਨੇ। ਜਿਹੜਾ ਕੋਈ ਮਾੜੀ ਜਿਹੀ ਵੀ ਕੋਈ ਪਾਰਟੀ ਦੀ ਗੱਲ ਕਰਦਾ ਹੈ ਜਾਂ ਪਾਰਟੀ ਦੇ ਵਿੱਚ ਸੁਧਾਰ ਲਿਆਉਣ ਦੀ ਗੱਲ ਕਰਦਾ, ਉਹਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਂਦਾ। ਤੇ ਇਸ ਕਰਕੇ ਹੀ ਨਤੀਜਾ ਆਪਣੇ ਸਾਹਮਣੇ ਹੈ ਕਿ ਤੇਰਾਂ ਸੀਟਾਂ ਦੇ ਵਿੱਚੋਂ ਪਾਰਲੀਮੈਂਟ ਦੇ ਵਿੱਚੋਂ ਜਿਹੜਾ ਕਿ akalidal ਅੱਠ ਅੱਠ ਨੌ ਨੌ ਸੀਟਾਂ ਜਿੱਤੀ, ਤੇਰਾਂ ਸੀਟਾਂ ਤੱਕ ਵੀ ਜਿੱਤਦਾ ਹੁੰਦਾ ਸੀ।
ਲੇਕਿਨ ਅੱਜ ਇੰਨਾ ਨਿਘਾਰ ਆ ਗਿਆ ਕਿ ਤੇਰਾਂ ਦਾ ਤੀਆ ਅਸੀਂ ਉਡਾ ਤਾ, ਸਿਰਫ ਇੱਕ ਤੇ ਰਹਿ ਗਏ ਹਾਂ। ਤੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਸ਼ਾਇਦ ਇੱਕ ਵੀ ਨਾ ਰਹੇ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਤੇ ਕੌਮੀ ਮੀਤ ਪ੍ਰਧਾਨ ਸੁਖਵਿੰਦਰ ਸਿੰਘ ਗਰਚਾ, ਜਿਹੜੇ ਕਿ ਬਹੁਤ ਪੁਰਾਣੇ ਟਕਸਾਲੀ ਆਗੂ ਸਨ, ਇਹਨਾਂ ਦੇ ਬਜ਼ੁਰਗ ਗਰਚਾ ਪਰਿਵਾਰ ਸੀ ਜਿਹੜਾ ਪਹਿਲਾਂ, ਉਹ ਵੀ ਸਿਆਸਤ ਦੇ ਵਿੱਚ ਉਹਨਾਂ ਦੇ, ਤੇ ਇਹ ਉੱਨੀ ਸੌ ਛਿਆਨਵੇਂ ਦੇ ਵਿੱਚ ਸੁਖਵਿੰਦਰਪਾਲ ਸਿੰਘ ਛਿਆਨਵੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਵਾਨੀ 'ਚ ਸ਼ਮੂਲੀਅਤ ਕੀਤੀ ਸੀ, ਕਿਉਂਕਿ ਟੌਹੜਾ ਸਾਹਿਬ ਦੇ ਵੀ ਇਹ ਪਰਿਵਾਰ ਬਹੁਤ ਨੇੜੇ ਸੀ ਤੇ ਉਧਰ ਸੀ ਐਮ parkashsinghbadal ਦੇ ਨੇੜੇ ਵੀ ਬਹੁਤ। ਪਰ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਗੁਰਚਰਨ ਸਿੰਘ ਟੌਹੜਾ ਨੂੰ ਪ੍ਰਧਾਨਗੀ ਤੋਂ ਹਟਾ ਕੇ ਤੇ ਪੰਥ ਚੋਂ ਸ਼ਹੀਦ ਦਿੱਤਾ ਗਿਆ, ਉਦੋਂ ਇਹ ਸ਼੍ਰੋਮਣੀ ਅਕਾਲੀ ਦਲ ਇਹ ਸਰਬ ਹਿੰਦ ਅਕਾਲੀ ਦਲ ਟੌਹੜਾ ਅਕਾਲੀ ਦਲ ਦੇ ਵਿੱਚ ਚਲੇ ਗਏ ਸਨ। ਟੌਹੜਾ ਸਾਹਿਬ ਦੀ ਮੌਤ ਤੋਂ ਬਾਅਦ ਕਿ ਜਿਹੜਾ ਉਹ ਦਲ ਸੀਗਾ ਸਾਰਾ, ਜਿਹਦੇ ਵਿੱਚ ਚੰਦੂ ਮਾਜਰਾ ਵੀ ਸੀ, ਆਪਣਾ ਮਹੇਸ਼ਇੰਦਰ ਗਰੇਵਾਲ ਵੀ ਸੀਗੇ, ਉਧਰ ਧਾਲੀਵਾਲ ਵੀ ਵੀ ਸੀਗੇ, ਬਸੰਤ ਸਿੰਘ ਖਾਲਸਾ, ਬਹੁਤ ਸਾਰੇ ਲੀਡਰ ਸੀ। ਉਹ ਫਿਰ ਟੌਹੜਾ ਸਾਹਿਬ ਦੀ ਮੌਤ ਤੋਂ ਬਾਅਦ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਗਏ ਸੀ ਸਰਦਾਰ ਪ੍ਰਕਾਸ਼ ਸਿੰਘ ਜੀ। ਪਰ ਹੁਣ ਇਹ ਸਰਦਾਰ parkashsinghbadal ਦਾ ਦਲ, ਬਾਦਲ ਦਲ ਹੀ ਕਹਿੰਦੇ ਆ, ਕਿਉਂਕਿ ਬਾਦਲ ਦਲ ਦਾ ਮੁੱਢੇ ਪ੍ਰਕਾਸ਼ ਸਿੰਘ ਬਾਦਲ ਨੇ ਬੰਨਿਆ ਸੀ। ਉਸ ਤੋਂ ਪਹਿਲਾਂ ਕੋਈ ਨਾਂ ਨਹੀਂ ਸੀ ਲੱਗਦਾ ਹੁੰਦਾ, ਸਿਰਫ ਸ਼੍ਰੋਮਣੀ ਅਕਾਲੀ ਦਲ ਲੱਗਦਾ ਸੀਗਾ, ਸ਼੍ਰੋਮਣੀ ਅਕਾਲੀ ਦਲ ਇੱਕ ਹੁੰਦਾ ਸੀ। ਪਰ ਉਸ ਤੋਂ ਬਾਅਦ ਜਦ ਦਲ ਅਲੱਗ ਹੋਇਆ, ਇਹਦੇ ਪਿੱਛੇ ਬਾਦਲ ਲੱਗਣਾ ਹੋ ਗਿਆ। ਜਦੋਂ ਇਹਨਾਂ ਪਿੱਛੇ ਬਾਦਲ ਲੱਗਣਾ ਹੋ ਗਿਆ ਤਾਂ ਹੋਰ ਅਕਾਲੀ ਦਲ ਗਏ, ਕਿਸੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ, ਕਿਸੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਪੰਥਕ, ਕਿਸੇ ਵੱਲੋਂ ਰਵਿੰਦਰ ਅਕਾਲੀ ਦਲ, ਕਿਸੇ ਇਸ ਤਰ੍ਹਾਂ ਦਲ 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 ਹੋ ਗਈ, ਦਲ ਨਹੀਂ ਰਿਹਾ ਹੁਣ ਦਲ ਦਲ ਹੋ ਗਈ। ਹੁਣ ਦਲ ਦਲ ਦੇ ਵਿੱਚੋਂ ਲੋਕ ਨਿਕਲ ਨਿਕਲ ਕੇ ਜਾ ਰਹੇ ਨੇ। ਇਹਨਾਂ ਨੇ ਪਾਰਟੀ ਛੱਡ ਦਿੱਤੀ ਹੈ ਤੇ ਸੁਨੀਲ ਜਾਖੜ ਜੋ ਪ੍ਰਧਾਨ ਨੇ bjp ਦਾ ਦੇ, ਉਹਨਾਂ ਨੇ ਇਹਨਾਂ ਨੂੰ ਪਾਰਟੀ ਜੁਆਇਨ ਕੀਤਾ ਹੈ ਤੇ ਭਰੋਸਾ ਦਿੱਤਾ ਹੈ ਕਿ ਇਹਨਾਂ ਨੂੰ ਬਣਦਾ ਸਨਮਾਨ ਪਾਰਟੀ ਵਿੱਚ ਦਿੱਤਾ ਜਾਊਗਾ, ਕਿਉਂਕਿ bjp ਵੀ ਸਿੱਖ ਚਿਹਰਿਆਂ ਨੂੰ ਨੂੰ ਆਪਣੇ ਨਾਲ ਰਲਾ ਕੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਆਪਣਾ ਪਲੇਟਫਾਰਮ ਬਣਾਉਣਾ ਚਾਹੁੰਦੀ ਹੈ। ਉਹ ਇਹ ਤਾਂ ਗੱਲ ਆਪਣੇ ਸਾਹਮਣੇ ਹੈ ਕਿ bjp ਨੇ ਇਹ ਸੀਟ ਕੋਈ ਨਹੀਂ ਲਈ, ਪਰ ਉਹਨਾਂ ਨੇ ਜਿਹੜਾ ਸੀਗਾ ਵੋਟਾਂ ਦੀ ਪਰਸੈਂਟੇਜ ਉਹ ਅਕਾਲੀ ਦਲ ਨਾਲੋਂ ਦੁੱਗਣੀ ਕਰ ਦਿੱਤੀ ਹੈ। ਦੁੱਗਣੀ ਕਰਨ ਦੇ ਨਾਲ ਇਹਨਾਂ ਨੂੰ ਹੁਣ ਸਿੱਖ ਚਿਹਰਿਆਂ ਦੀ ਲੋੜ ਹੈ ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਤਾਰਨ।
ਹੂੰ
ਇਸ ਲਈ ਦੇਖਦੇ ਜਾਣਾ ਕੁਝ ਸਮੇਂ ਵਿੱਚ ਹੋਰ ਵੀ ਬਹੁਤ ਸਾਰੇ ਅਕਾਲੀ ਦਲ ਦੇ ਵੱਡੇ ਲੀਡਰ ਵੀ ਅਕਾਲੀ ਦਲ ਛੱਡ ਕੇ bjp ਦੇ ਲਈ ਤਿਆਰ ਹੋਏ ਬੈਠੇ ਨੇ। ਸਿਰਫ ਉਹ ਇਹ ਉਡੀਕ ਕਰਦੇ ਨੇ ਕਿ ਕਦੋਂ ਕੋਈ ਢੁਕਵਾਂ ਸਮਾਂ ਆਵੇ। ਤੇ ਦੂਜਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਬਗਾਵਤ ਸ਼ੁਰੂ ਹੋ ਗਈ ਹੈ, ਕਿਉਂਕਿ ਚਰਨਜੀਤ ਸਿੰਘ ਬਰਾੜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਓ ਐਸ ਡੀ ਵੀ ਸੀ ਤੇ ਮੁੱਖ ਬੁਲਾਰੇ ਵੀ ਸੀ, ਉਹਨਾਂ ਨੇ ਇੱਕ ਚਿੱਠੀ ਜਾਰੀ ਕਰਕੇ ਗੱਲ ਕੀਤੀ ਹੈ ਕਿ ਬਾਦਲ ਅਕਾਲੀ ਦਲ ਸੁਖਬੀਰ ਕਿਉਂ ਫੇਲ ਹੋਇਆ, ਕਿਉਂਕਿ ਕੁਝ ਚਮਚਿਆਂ ਦੇ ਵਿਚਾਲੇ ਘਿਰ ਗਿਆ ਜਿਨ੍ਹਾਂ ਦੀ ਕਿ ਪੰਥ ਨੂੰ ਕੋਈ ਦੇਣ ਨਹੀਂ ਹੈਗੀ, ਸਿਰਫ ਉਹ ਸਿਵਾਏ ਚਮਚਾਗਿਰੀ ਤੋਂ ਬਿਨਾਂ ਕਰਦੇ। ਉਹਨਾਂ ਦੇ ਬਿਆਨ ਦੇ ਨਾਲ ਵੀ ਪੰਥਕ ਧਿਰਾਂ ਦੇ ਵਿੱਚ ਹਲਚਲ ਮਚੀ ਹੈ। ਮੈਨੂੰ ਲੱਗਦਾ ਹੈ ਕਿ ਬਹੁਤ ਜਲਦੀ ਕੋਈ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆ ਸਕਦਾ ਹੈ ਤੇ ਜਿਹਦੇ ਨਾਲ ਉਹ ਨਵਾਂ ਦਲ ਆਉਣ ਦੇ ਨਾਲ ਜਿਹੜੇ ਦੋ ਆਪਣੇ ਆਜ਼ਾਦ ਚਿਹਰੇ ਜਿੱਤੇ ਨੇ, ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ, ਉਹ ਵੀ ਇਸ ਦਲ ਦੇ ਵਿੱਚ ਆਪਣਾ ਪ੍ਰਵੇਸ਼ ਕਰਕੇ ਅਕਾਲੀ ਦਲ ਜਾਂ ਪੰਥ ਨੂੰ ਨਵੀਂ ਸੇਧ ਦੇ ਸਕਦੇ ਨੇ।
ਬਿਲਕੁਲ, ਤਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਵਿੱਚ bjp ਪੰਜਾਬ ਦੇ ਅੰਦਰ ਆਪਣਾ ਭਵਿੱਖ ਜਿਹੜਾ ਉਹ ਥੋੜਾ ਜਿਹਾ ਰੌਸ਼ਨ ਤੌਰ ਤੇ ਦੇਖਦੀ ਨਜ਼ਰ ਆ ਰਹੀ ਹੈ, ਜਿਸ ਤਰੀਕੇ ਨਾਲ ਵੱਡੇ ਵੱਡੇ ਲੀਡਰ ਦੂਜੀਆਂ ਪਾਰਟੀਆਂ ਦੀ ਆਪਣੀ ਪਾਰਟੀ 'ਚ ਖਿੱਚਦੀ ਹੈ। ਪਰ ਹਾਲਾਤ ਕੀ ਰਹਿਣਗੇ, ਲੋਕ bjp ਨੂੰ ਸਵੀਕਾਰ ਕਰਨਗੇ ਪਿੰਡਾਂ ਵਿੱਚ, ਇਹ ਵੱਡਾ ਸਵਾਲ ਹੈ। ਖਾਨਪੁਰ ਸਾਹਿਬ, ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਦੇ ਉੱਤੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਜੁੜੇ ਰਹੋ nidarpunjabimedia ਨਾਲ। ਦਿਓ ਇਜਾਜ਼ਤ, ਧੰਨਵਾਦ।